ਵੀ ਇਹ ਸ਼ੈਤਾਨ ਜਿਹੜਾ ਬਾਹਰਲੀ ਕੰਟਰੀ ਬੈਠ ਕੇ ਕੁੱਤਾ ਇੱਕ ਭੌਂਕਦਾ ਆ, ਬੁਲਡੌਗ। ਇਹ ਮੈਂ ਇਹਨੂੰ ਮੱਝ ਨਹੀਂ ਕਹੂੰਗਾ, ਇਹਨੂੰ ਮੈਂ ਗਧਾ ਕਹੂੰਗਾ। ਇਹ ਜਿਹੜਾ ਪੰਨੂ ਆ ਨਾ, ਇਹ ਗਧਾ ਆ। ਔਰ ਅਸੀਂ ਇਕੱਲਾ ਖਾਲਿਸਤਾਨ ਨਹੀਂ ਮੰਗਦੇ, ਅਸੀਂ ਕਹਿੰਦੇ Begampura Khalsa Raj ਆਣਾ ਚਾਹੀਦਾ, ਕਿਉਂਕਿ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜਾ ਇਨਸਾਨ ਆ, ਪੂਰੀ ਸਿੱਖ ਕੌਮ ਦਾ ਦੁਸ਼ਮਣ ਆ। ਇਹਦੀ ਜਿਹੜੀ ਆ ਅਰਥੀ ਸਾੜਾਂਗੇ, ਔਰ ਜਿਸ ਨੂੰ ਵਿਰੋਧ ਆ ਇਹਦੀ ਅਰਥੀ ਸਾੜਨ ਦਾ, ਉਹ ਸਾਡੇ ਨਾਲ ਰੂਬਰੂ ਜਿਹੜਾ ਮਿਲ ਕੇ ਟੇਬਲ ਟਾਕ ਵੀ ਕਰ ਸਕਦਾ, ਔਰ ਜਿਹੜੀ ਉਹ ਭਾਸ਼ਾ ਕਹਿੰਦਾ ਆ, ਜਿਹੜੀ ਸਾਨੂੰ ਸਮਝਾਉਣੀ ਚਾਹੁੰਦਾ, ਸਾਨੂੰ ਸਮਝਾ ਲਵੇ। ਜੇ ਉਹ ਜਿਹੜੀ ਭਾਸ਼ਾ ਸਾਡੇ ਕੋਲੋਂ ਸਮਝਣਾ ਚਾਹੁੰਦਾ, ਅਸੀਂ ਉਹਨੂੰ ਸਮਝਾ ਸਕਦੇ ਆ। ਜੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਹਿਸਾਬ ਨਾਲ ਚੱਲਣਾ ਆ, ਤੇ ਭਾਜੀ ਫਿਰ ਉਹਦੇ ਵਿੱਚ ਗੁਰੂ ਤਾਂ ਕਿਸੇ ਨੂੰ ਵੀ ਨਹੀਂ ਲਿਖਿਆ। ਉਹਦੇ ਵਿੱਚ ਤਾਂ ਕਿਸੇ ਨੂੰ ਮਹੱਲਾ ਲਿਖਿਆ ਹੈ, ਕਿਸੇ ਨੂੰ ਕੁਛ ਲਿਖਿਆ, ਤੇ ਫਿਰ ਤੁਸੀਂ ਉਸ ਹਿਸਾਬ ਨਾਲ ਚੱਲ ਪਓ। ਜਿੱਥੇ ਤੱਕ ਮੈਨੂੰ ਲੱਗਦਾ, ਜਿਹੜੇ ਇਦਾਂ ਦੇ ਦਲਾਲ ਆ ਨਾ, ਜਿਹੜੇ ਆ ਗਧਾ ਜਿਹੜਾ ਆ ਬੋਲਿਆ, ਖੋਤਾ ਜਿਹੜਾ ਬੋਲਿਆ, ਇਦਾਂ ਦੇ ਇਹਦੀ ਸੋਚ ਵਾਲੇ ਜਿਹੜੇ ਲੋਕ ਆ, ਉਹ ਜਿਹੜੇ ਆ ਉਹ ਪੱਖਪਾਤ ਕਰਦੇ ਆ।
ਹਲਕਾ ਫਿਲੌਰ ਦੇ ਵਿੱਚ ਪਿੰਡ ਨੰਗਲ ਵਿਖੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਬਾਬਾ ਸਾਹਿਬ ਦੇ ਸਟੈਚੂ ਤੇ ਖਾਲਿਸਤਾਨ ਦੇ ਨਾਅਰੇ ਲਿਖੇ ਗਏ ਅਤੇ ਗੁਰਪਤਵੰਤ ਸਿੰਘ ਪੰਨੂ ਵੱਲੋਂ ਵੀਡੀਓ ਬਣਾ ਕੇ 14 ਅਪ੍ਰੈਲ ਨੂੰ ਬਾਬਾ ਸਾਹਿਬ ਦੇ ਸਟੈਚੂ ਤੋੜਨ ਦੀ ਗੱਲ ਕਹੀ ਗਈ। ਕੱਲ ਹੁਸ਼ਿਆਰਪੁਰ ਵਿਖੇ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਗੁਰਪਤਵੰਤ ਸਿੰਘ ਪੰਨੂ ਦਾ ਸਾੜਿਆ ਜਾਵੇਗਾ ਪੁਤਲਾ। ਵੇਖੋ ਪੂਰੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 31 ਮਾਰਚ, ਜਿਸ ਦਿਨ ਇਹ ਰਾਖਸ਼ਸ ਡਾਕਟਰ ਅੰਬੇਦਕਰ, ਜਿਸ ਨੂੰ ਇਹਨਾਂ ਨੇ ਭਾਰਤ ਰਤਨ ਦਾ ਅਵਾਰਡ ਦਿੱਤਾ ਸੀ, ਇਹ ਉਹ ਰਾਖਸ਼ਸ ਹੈ ਜਿਸ ਨੇ ਭਾਰਤ ਦਾ ਸੰਵਿਧਾਨ ਲਿਖਿਆ ਤੇ ਸੰਵਿਧਾਨ ਦੇ ਹੇਠ ਸਿੱਖ ਧਰਮ ਨੂੰ ਹਿੰਦੂ ਧਰਮ ਦਾ ਹਿੱਸਾ ਦੱਸ ਦਿੱਤਾ। ਅੱਜ 31 ਮਾਰਚ ਨੰਗਲ ਫਿਲੌਰ ਵਿਖੇ ਖਾਲਿਸਤਾਨੀ ਪੱਖੀ ਸਿੱਖਾਂ ਨੇ ਇਸ ਰਾਖਸ਼ਸ ਅੰਬੇਦਕਰ ਦੇ ਬੁੱਤ ਤੇ "Sikhs are not Hindu", ਸਿੱਖ ਹਿੰਦੂ ਨਹੀਂ ਹੈ, ਐਸਐਫਜੇ ਖਾਲਿਸਤਾਨ ਜ਼ਿੰਦਾਬਾਦ, ਪੰਜਾਬ ਰੈਫਰੈਂਡਮ ਜ਼ਿੰਦਾਬਾਦ ਦੇ ਛਾਪੇ ਲਾਏ ਹੈ। ਸੁਨੇਹਾ ਦਿੰਦੇ ਆ ਪੂਰਾ ਅਸੀਂ ਇਸ ਦਲਿਤ ਵਰਗ ਨੂੰ, ਇਹ ਡਾਕਟਰ ਅੰਬੇਦਕਰ ਤੁਹਾਡਾ ਗੁਰੂ ਨਹੀਂ ਹੈ, ਤੁਹਾਡਾ ਗੁਰੂ ਹੈ ਭਗਤ ਰਵਿਦਾਸ। 14 ਅਪ੍ਰੈਲ, ਜਿਸ ਦਿਨ ਇਸ ਰਾਖਸ਼ਸ
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸੋ ਸਾਥੀਓ, ਦਾਸ Binder Saroya, Shri Guru Ravidas tiger force, senior vice ਪ੍ਰਧਾਨ ਪੰਜਾਬ, ਮੇਰੇ ਨਾਲ ਦੁਆਬਾ ਪ੍ਰਧਾਨ ਮਨੀਸ਼ ਕੌਲ ਜੀ ਵੀ ਖੜੇ ਆ, ਔਰ ਜ਼ਿਲ੍ਹਾ ਇੰਚਾਰਜ ਸ਼ੰਮੀ ਸਰੋਆ ਜੀ, ਔਰ ਸਾਡੇ ਕੈਸ਼ੀਅਰ ਜ਼ਿਲ੍ਹੇ ਦੇ ਸੰਦੀਪ ਸੈਂਡੀ ਜੀ, ਔਰ ਸਾਡੇ ਕਰਨਵੀਰ ਵੀ ਨਾਲ ਸਾਡੇ ਖੜੇ ਆ। ਦੇਖੋ, ਕੁਛ ਸ਼ਰਾਰਤੀ ਅਨਸਰ ਇਸ ਤਰ੍ਹਾਂ ਦੇ ਹੁੰਦੇ ਆ ਕਿ ਉਹ ਕਹਿੰਦੇ ਹੁੰਦੇ ਨੇ ਇੱਕ ਮੱਝ ਲਿਬੜੀ ਹੋਈ ਆ ਤਾਂ ਸਾਰੀਆਂ ਮੱਝਾਂ ਨੂੰ ਲਬੇੜ ਦਿੰਦੀ ਆ ਪੂਛਾਂ ਮਾਰ ਮਾਰ ਕੇ। ਇਹ ਮੈਂ ਇਹਨੂੰ ਮੱਝ ਨਹੀਂ ਕਹੂੰਗਾ, ਇਹਨੂੰ ਮੈਂ ਗਧਾ ਕਹੂੰਗਾ। ਇਹ ਜਿਹੜਾ ਪੰਨੂ ਆ ਨਾ, ਇਹ ਗਧਾ ਆ ਔਰ ਪੂਰੀ ਸਿੱਖ ਕੌਮ ਨੂੰ ਜਿਹੜਾ ਆ ਇਹ ਬਦਨਾਮ ਕਰਨ ਤੇ ਤੁਲਿਆ ਹੋਇਆ ਆ। ਜੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਲਈ ਇਹ ਸ਼ਬਦ ਜਿਹੜੇ ਇਸ ਤਰ੍ਹਾਂ ਦੇ ਬੋਲਦਾ ਆ ਵੀ ਖਾਲਿਸਤਾਨੀ, ਆਪਾਂ ਵੀ ਕਹਿੰਦੇ ਖਾਲਿਸਤਾਨ, ਅਸੀਂ ਕਹਿੰਦੇ ਕਿ Begampura Khalsa Raj ਅਸੀਂ ਵੀ ਮੰਗਦੇ ਆ। ਅਸੀਂ ਇਕੱਲਾ ਖਾਲਿਸਤਾਨ ਨਹੀਂ ਮੰਗਦੇ, ਅਸੀਂ ਕਹਿੰਦੇ Begampura Khalsa Raj ਆਣਾ ਚਾਹੀਦਾ, ਕਿਉਂਕਿ ਜਿੱਥੇ ਪਰਮ ਪਿਤਾ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਸੀ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਪਰਮ ਪਿਤਾ ਗੁਰੂ ਰਵਿਦਾਸ ਮਹਾਰਾਜ ਨੇ ਆ ਉਹਨੇ ਬਰਾਬਰਤਾ ਦੀ ਗੱਲ ਕੀਤੀ ਆ ਵੀ ਮੈਨੂੰ ਇਦਾਂ ਦਾ ਰਾਜ ਚਾਹੀਦਾ ਜਿੱਥੇ ਕੋਈ ਗਮ, ਕੋਈ ਭੈ, ਕੋਈ ਦੁੱਖ ਤਕਲੀਫ ਨਾ ਹੋਵੇ। ਔਰ ਉਸ ਜਿਹੜਾ ਉਹਨਾਂ ਨੇ ਰਾਜ ਭਾਗ ਦੀ ਗੱਲ ਕੀਤੀ ਆ, ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਲਾਗੂ ਕਰਕੇ ਸੰਵਿਧਾਨ ਦੇ ਵਿੱਚ ਲਿਖ ਕੇ ਉਹ ਜਿਹੜਾ ਆ ਉਹ 26 ਜਨਵਰੀ 1950 ਨੂੰ ਉਹ ਜਿਹੜਾ ਆ ਉਹਨਾਂ ਨੇ ਸਰਕਾਰ ਦੇ ਹੱਥ ਦਿੱਤਾ। ਜੇ ਤੁਹਾਨੂੰ ਆਪੱਤੀ ਆ ਕਿ ਉਹਨਾਂ ਨੇ ਤੁਹਾਨੂੰ ਹਿੰਦੂ ਲਿਖਿਆ, ਤੁਸੀਂ ਉਸ ਧਾਰਾ ਦਾ ਵਿਰੋਧ ਕਰੋ। ਬਹੁਤ ਸਾਰੇ ਜਿਹੜੀਆਂ ਧਾਰਾ ਆ ਉਹ ਸੰਵਿਧਾਨ ਦੇ ਵਿੱਚ ਚੇਂਜ ਹੁੰਦੀਆਂ ਆ, ਨਵੇਂ ਨਵੇਂ ਉਹਦੇ ਵਿੱਚ ਜਿਹੜੇ ਆ ਰੂਲ ਪੈਦਾ ਕੀਤੇ ਜਾ ਰਹੇ ਆ, ਲਾਗੂ ਕੀਤੇ ਜਾ ਰਹੇ ਆ। ਤੇ ਕੀ ਅਸੀਂ ਉਹ 25 ਜਿਹੜੀ ਧਾਰਾ ਆ ਜਿਹਦੇ ਉੱਤੇ ਤੁਹਾਨੂੰ ਪ੍ਰੋਬਲਮ ਆ, ਜੇ ਤੇ ਹਿੰਦੂ ਲਿਖਿਆ ਆ ਤੇ ਉਹ ਧਾਰਾ ਜਿਹੜੀ ਆ ਉਹ ਖਤਮ ਕੀਤੀ ਜਾ ਸਕਦੀ ਆ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜਾ ਇਨਸਾਨ ਆ ਪੂਰੀ ਸਿੱਖ ਕੌਮ ਦਾ ਦੁਸ਼ਮਣ ਆ, ਇਹਦੇ ਕਰਕੇ ਪੂਰੇ ਸਿੱਖ ਬਦਨਾਮ ਹੋ ਰਹੇ ਆ। ਔਰ ਅਸੀਂ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਔਰ ਹੁਸ਼ਿਆਰਪੁਰ ਦੀ ਜਾਣੀ ਪੂਰੇ ਪੰਜਾਬ ਦੀਆਂ ਦਲਿਤ ਜਥੇਬੰਦੀਆਂ, ਜਿਹੜੀ ਐਸਸੀ ਜਥੇਬੰਦੀਆਂ ਆ, ਚਾਹੇ ਉਹ ਕਿਸੇ ਵੀ ਧਰਮ ਨੂੰ ਮੰਨਣ ਵਾਲੇ ਜਿਹੜੇ ਐਸਸੀ ਸਮਾਜ ਦੇ ਵਿੱਚ ਵਿਸ਼ਵਾਸ ਕਰਦੇ ਔਰ ਪਿਆਰ ਕਰਦੇ ਆ, ਤੇ ਕੱਲ ਅਸੀਂ ਇਸ ਸ਼ੈਤਾਨ ਦਾ ਪੁਤਲਾ ਨਹੀਂ ਸਾੜਨਾ, ਇਹਦੀ ਅਰਥੀ ਸਾੜਨ ਦਾ ਜਿਹੜਾ ਅਸੀਂ ਉਹ ਅਰੇਂਜਮੈਂਟ ਕੀਤਾ ਆ। ਕੱਲ 1 ਵਜੇ ਡਾਕਟਰ BR Ambedkar ਚੌਂਕ ਹੁਸ਼ਿਆਰਪੁਰ ਦੇ ਵਿੱਚ ਬੱਸ ਸਟੈਂਡ ਦੇ ਕੋਲ ਇਹਦੀ ਜਿਹੜੀ ਆ ਅਰਥੀ ਸਾੜਾਂਗੇ। ਔਰ ਜਿਸ ਨੂੰ ਵਿਰੋਧ ਆ ਇਹਦੀ ਅਰਥੀ ਸਾੜਨ ਦਾ, ਉਹ ਸਾਡੇ ਨਾਲ ਰੂਬਰੂ ਜਿਹੜਾ ਮਿਲ ਕੇ ਟੇਬਲ ਟਾਕ ਵੀ ਕਰ ਸਕਦਾ। ਔਰ ਜਿਹੜੀ ਉਹ ਭਾਸ਼ਾ ਕਹਿੰਦਾ ਆ, ਜਿਹੜੀ ਸਾਨੂੰ ਸਮਝਾਉਣੀ ਚਾਹੁੰਦਾ, ਸਾਨੂੰ ਸਮਝਾ ਲਵੇ। ਜੇ ਉਹ ਜਿਹੜੀ ਭਾਸ਼ਾ ਸਾਡੇ ਕੋਲੋਂ ਸਮਝਣਾ ਚਾਹੁੰਦਾ, ਅਸੀਂ ਉਹਨੂੰ ਸਮਝਾ ਸਕਦੇ ਆ। ਜੇ ਇਹਨਾਂ ਨੂੰ ਕਿਸੇ ਨੂੰ ਆਪੱਤੀ ਆ ਇਹਦੀ ਅਰਥੀ ਸਾੜਨ ਤੇ, ਤੇ ਉਹ ਸਾਨੂੰ ਮਿਲ ਸਕਦਾ ਆ।
ਪ੍ਰਧਾਨ ਜੀ, ਹਰ ਵਾਰੀ ਮੁੱਦਾ ਇੱਕ ਉੱਠਦਾ ਹੈ ਭਗਤ ਤੇ ਗੁਰੂ ਦੇ ਉੱਤੇ।
ਹਾਂਜੀ।
ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ, ਇਹ ਜਿਹੜਾ ਵਿੱਚ ਦਲਾਲ ਆ, ਖੋਤਾ ਬੋਲ ਕੇ ਹਟਿਆ ਜਿਹੜਾ ਵੀ ਜਿਹੜਾ ਅੰਬੇਡਕਰ ਆ ਉਹ ਤੁਹਾਡਾ ਗੁਰੂ ਨਹੀਂ ਉਹ, ਔਰ ਤੁਹਾਡਾ ਉਹ ਜਿਹੜਾ ਗੁਰੂ ਆ ਉਹ ਭਗਤ ਰਵਿਦਾਸ ਆ। ਯਾਰ ਤੂੰ ਆਪੇ ਤਾਂ ਕਹਿਤਾ ਵੀ ਤੁਹਾਡਾ ਗੁਰੂ ਜਿਹੜਾ ਆ ਉਹ ਭਗਤ ਰਵਿਦਾਸ ਆ, ਤੇ ਯਾਰ ਭਗਤ ਕਹਿੰਦਾ ਤੂੰ ਖੁਦ ਹੀ ਗੁਰੂ ਕਹੀ ਜਾਂਦਾ ਆ, ਤੇ ਬਾਕੀਆਂ ਨੂੰ ਗੁਰੂ ਕਹਿਣ 'ਚ ਕੀ ਆਪੱਤੀ ਆ? ਜਦ ਅਸੀਂ ਦਸਾਂ ਗੁਰੂਆਂ ਨੂੰ ਗੁਰੂ ਕਹਿੰਦੇ ਆ, ਸਾਡਾ ਬਹੁਜਨ ਸਮਾਜ ਜਿਹੜਾ ਰਵਿਦਾਸੀਆ ਸਮਾਜ ਆ, ਸਾਡੇ ਘਰ ਦੇ ਵਿੱਚ ਦੋ ਫੋਟੋਆਂ ਲੱਗੀਆਂ ਆ, ਦੋ ਸਰੂਪ ਲੱਗੇ ਆ, ਇੱਕ ਗੁਰੂ ਨਾਨਕ ਦੇਵ ਜੀ ਦਾ, ਇੱਕ ਗੁਰੂ ਰਵਿਦਾਸ ਮਹਾਰਾਜ ਦਾ। ਸਾਡੇ ਲੋਕ ਪਹਿਲਾਂ ਗੁਰੂ ਨਾਨਕ ਦੇਵ ਜੀ ਕਹਿੰਦੇ ਆ ਤੇ ਗੁਰੂ ਰਵਿਦਾਸ ਬਾਅਦ ਚ ਕਹਿੰਦੇ ਆ। ਤੇ ਯਾਰ, ਜਦ ਸਾਡਾ ਸਮਾਜ ਤੁਹਾਨੂੰ ਰਿਸਪੈਕਟ ਦੇ ਸਕਦਾ ਤੇ ਤੁਹਾਨੂੰ ਆਪੱਤੀ ਕੀ ਆ ਗੁਰੂ ਕਹਿਣ ਦੇ ਵਿੱਚ? ਯਾਰ, ਜਿਹੜਾ ਰਵਿਦਾਸੀਆ ਸਮਾਜ ਆ, ਛੋਟਾ ਆ? ਗੁਰੂ ਸਾਹਿਬ ਕਿਤੇ ਛੋਟੇ ਸੀ? ਉਹ ਕਿਹਦੇ ਭਗਤ ਸੀ? ਉਸ ਅਕਾਲ ਪੁਰਖ ਦੇ ਜਿਹੜੇ ਸਾਰੇ ਭਗਤ ਸੀ। ਜੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਹਿਸਾਬ ਨਾਲ ਚੱਲਣਾ ਆ ਤੇ ਭਾਜੀ ਫਿਰ ਉਹਦੇ ਵਿੱਚ ਗੁਰੂ ਤਾਂ ਕਿਸੇ ਨੂੰ ਵੀ ਨਹੀਂ ਲਿਖਿਆ। ਉਹਦੇ ਵਿੱਚ ਤਾਂ ਕਿਸੇ ਨੂੰ ਮਹੱਲਾ ਲਿਖਿਆ ਹੈ, ਕਿਸੇ ਨੂੰ ਕੁਛ ਲਿਖਿਆ, ਤੇ ਫਿਰ ਤੁਸੀਂ ਉਸ ਹਿਸਾਬ ਨਾਲ ਚੱਲ ਪਓ। ਜੇ ਤੁਸੀਂ ਭਗਤ ਹੀ ਕਹਿਣਾ ਆ ਵੀ ਅਸੀਂ ਭਗਤ ਕਹਿ ਗਏ ਆ, ਤੇ ਫਿਰ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਨਹੀਂ ਕਿਸੇ ਨੂੰ ਲਿਖਿਆ, ਫਿਰ ਉਹਦੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਉਹਦੇ ਹਿਸਾਬ ਨਾਲ ਚੱਲੋ। ਜਿੱਥੇ ਤੱਕ ਮੈਨੂੰ ਲੱਗਦਾ, ਜਿਹੜੇ ਇਦਾਂ ਦੇ ਦਲਾਲ ਆ ਨਾ, ਜਿਹੜੇ ਆ ਗਧਾ ਜਿਹੜਾ ਆ ਬੋਲਿਆ, ਖੋਤਾ ਜਿਹੜਾ ਬੋਲਿਆ, ਇਦਾਂ ਦੇ ਇਹਦੀ ਸੋਚ ਵਾਲੇ ਜਿਹੜੇ ਲੋਕ ਆ, ਉਹ ਜਿਹੜੇ ਆ ਉਹ ਪੱਖਪਾਤ ਕਰਦੇ ਆ। ਔਰ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਤਾਂ ਮੰਨਦੇ ਆ ਪਰ ਗੁਰੂ ਗ੍ਰੰਥ ਸਾਹਿਬ ਦੀ ਨਹੀਂ ਮੰਨਦੇ। ਜਿੱਦਣ ਉਹ ਗੁਰੂ ਗ੍ਰੰਥ ਸਾਹਿਬ ਦੀ ਮੰਨਣੀ ਸ਼ੁਰੂ ਕਰ ਦਿੱਤੀ, ਉਦਣ ਭਗਤ ਗੁਰੂ ਦਾ ਔਰ ਊਚ ਨੀਚ ਦਾ ਜਿਹੜਾ ਆ ਉਹ ਮਸਲਾ ਹੀ ਖਤਮ ਹੋ ਜਾਣਾ। ਔਰ ਇਸ ਕਰਕੇ ਮੈਂ ਆਪਣੇ ਜਿਹੜਾ ਬਹੁਜਨ ਸਮਾਜ ਆ ਔਰ ਬਾਬਾ ਸਾਹਿਬ ਨੂੰ ਪਿਆਰ ਕਰਨ ਵਾਲੇ ਜਿਹੜੇ ਇਨਸਾਨ ਆ ਔਰ ਭੈਣਾਂ ਆ, ਜਿਨ੍ਹਾਂ ਨੂੰ ਬਾਬਾ ਸਾਹਿਬ ਦੇ ਕਰਕੇ ਆਜ਼ਾਦੀ ਮਿਲੀ ਆ ਔਰ ਜਿਨ੍ਹਾਂ ਦੇ ਪੈਰਾਂ 'ਚੋਂ ਗੁਲਾਮੀ ਦੀਆਂ ਜੰਜੀਰਾਂ ਕੱਟ ਹੋਈਆਂ ਆ, ਉਹ ਭੈਣਾਂ ਭਰਾ ਕੱਲ ਠੀਕ 1 ਵਜੇ ਜਿਹੜਾ ਅਸੀਂ ਉਹਦੀ ਅਰਥੀ ਇਹਦੀ ਪੰਨੂ ਦੀ ਸਾੜਨੀ ਆ। ਔਰ ਸਾਰੇ ਭਰਾ ਜਿਹੜੇ ਆ ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਚੌਂਕ ਜਿਹੜੇ ਆ ਸਮੇਂ ਸਿਰ ਪੂਰੇ 12 ਵਜੇ ਪਹੁੰਚ ਕੇ ਆਪਾਂ ਇਹਦਾ ਜੋ ਕਿਰਿਆ ਦਾ ਆਪਾਂ ਕਿਰਿਆ ਕਰਮ ਦਾ ਸਮਾਨ ਆ ਉਹ ਇਕੱਠਾ ਕਰਕੇ ਅਸੀਂ ਜਿਹੜਾ ਉੱਥੇ ਚੌਂਕ ਵਿੱਚ ਪਹੁੰਚੀਏ। ਔਰ ਮੈਂ ਫਿਰ ਬੇਨਤੀ ਕਰਦਾ, ਦਾਸ Binder Saroya, Shri Guru Ravidas tiger force senior vice ਪ੍ਰਧਾਨ ਪੰਜਾਬ, ਆਪਾਂ ਆਓ ਹੰਬਲਾ ਮਾਰੀਏ, ਐਦਾਂ ਦੇ ਗਧਿਆਂ ਨੂੰ, ਖੋਤਿਆਂ ਨੂੰ ਮੂੰਹ ਤੋੜ ਜਵਾਬ ਦਈਏ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।